ਸਤਿ ਸ਼੍ਰੀ ਅਕਾਲ ਦੋਸਤੋ, ਗੁਰਸਿਮਰਨ ਵੀਰ ਜੀ ਆਏ ਸੀਗੇ ਆਪਣੇ ਕੋਲੇ ਤੇ ਇਹ ਪਹਿਲਾਂ ਵੀ ਆਪਣੇ ਕੋਲ ਫੋਨ ਲੈ ਕੇ ਜਾਂਦੇ ਆ। ਅੱਜ ਇਹ ਸਾਡੇ ਕੋਲ ਫੋਨ ਲੈਣ ਆਏ ਸੀਗੇ। ਇਹਨਾਂ ਨੇ ਆ ਕੇ ਕੁਛ ਨਹੀਂ ਪੁੱਛਿਆ ਕਿ ਕਿੰਨੇ ਦਾ ਫੋਨ ਹੈ। ਵੀਰ ਨੂੰ ਇੰਨਾ ਟਰਸਟ ਆ ਸਾਡੇ ਤੇ ਕਿ ਰੇਟ ਜੈਨੂਅਨ ਮਿਲਣਾ। ਇਹਨਾਂ ਨੇ ਕੁਛ ਨਹੀਂ ਪੁੱਛਿਆ, ਸਕੀਮ ਦੱਸੀ, ਫੋਨ ਡਨ ਕਰਤਾ ਸੀ। ਇਹਨਾਂ ਨੇ ਲਿੱਤਾ A5 Pro 8 256 GB, 20,000 ਰੁਪਏ ਦਾ ਰੇਟ ਆ। ਤੇ ਵੀਰੇ ਨੇ ਕੁਛ ਨਹੀਂ ਸਾਨੂੰ ਪੁੱਛਿਆ ਕਿ ਕਿੰਨੇ ਦਾ ਫੋਨ ਹੈ, ਕਿਉਂਕਿ ਇੱਕ ਟਰਸਟ ਬਹੁਤ ਵੱਡੀ ਚੀਜ਼ ਹੈ। ਵੀਰ ਹੋਣੀ ਸਾਡੇ ਕੋਲ ਸੈਕਿੰਡ ਔਰ ਥਰਡ ਟਾਈਮ ਆਏ ਨੇ ਤੇ ਪਹਿਲਾਂ ਵੀ ਫੋਨ ਲੈ ਕੇ ਜਾਂਦੇ, ਇਹਨਾਂ ਨੂੰ ਪਤਾ ਰੇਟ ਬਿਲਕੁਲ ਜਾਇਜ਼ ਹੀ ਮਿਲਦਾ। ਨਾਲ ਅਸੀਂ ਵੀਰੇ ਨੂੰ ਦਿੱਤੇ ਦੋ ਗਿਫਟ ਸਾਡੇ ਵੱਲੋਂ, ਜਿਵੇਂ ਕਿ ਆਫਰ ਚੱਲਦੀਆਂ ਪਈਆਂ ਨੇ, ਇੱਕ ਬਲੂਟੂਥ ਸਪੀਕਰ, ਇੱਕ ਹੈੱਡਫੋਨ। ਠੀਕ ਹੈ ਜੀ। ਗਿਫਟ ਦਾ ਚਲੋ ਇੱਕ ਪਿਆਰ ਹੋ ਗਿਆ, ਪਰ ਵੀਰ ਉਹਨਾਂ ਨੇ ਜਿਹੜਾ ਟਰਸਟ ਸਾਨੂੰ ਦਿਖਾਇਆ ਕਿ ਹਾਂਜੀ ਪਹਿਲਾਂ ਵੀ ਆਏ ਨੇ ਤੇ ਸੈਕਿੰਡ ਔਰ ਥਰਡ ਟਾਈਮ ਸਾਡੀ ਸ਼ਾਪ ਤੇ ਆਏ ਨੇ, ਕੋਈ ਰੇਟ ਨਹੀਂ ਪੁੱਛਿਆ ਇਹਨਾਂ ਨੇ। ਅਸੀਂ ਇਹਨਾਂ ਨੂੰ ਆਪਣੇ ਵੱਲੋਂ ਗਿਫਟ ਦਿੱਤੇ। ਚਲੋ ਸਾਡਾ ਪਿਆਰ ਹੈ ਨਾ, ਅਸੀਂ ਸਾਰਿਆਂ ਨੂੰ ਗਿਫਟ ਦਿੰਦੇ ਹਾਂ। ਮੇਨ ਗੱਲ ਟਰਸਟ ਦੀ ਹੁੰਦੀ ਆ। ਵੀਰ ਉਹਨਾਂ ਨੇ ਜਿਵੇਂ ਕਿ ਸਾਡੇ ਕੋਲ ਆਉਂਦੇ ਆ ਪਹਿਲਾਂ ਵੀ ਤੇ ਰੇਟ ਬਿਲਕੁਲ ਨਹੀਂ ਪੁੱਛਿਆ ਹੈਗਾ। ਬਾਕੀ ਵੀਰੇ ਤੁਸੀਂ ਦੱਸੋ।
ਵੀਰੇ, ਮੈਂ ਤਾਂ ਕਹਿੰਦਾ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ Popli Telecom ਤੇ।
ਤੁਸੀਂ ਪਹਿਲਾਂ ਵੀ ਆਏ ਹੋ ਨਾ?
ਹਾਂਜੀ।
ਪਹਿਲਾਂ ਵੀ ਕਿਹੜਾ ਫੋਨ ਲੈ ਕੇ ਗਏ ਸੀ?
Oppo ਦਾ ਜੀ।
ਪਹਿਲਾਂ ਵੀ Oppo ਦਾ ਹੀ ਫੋਨ ਲੈ ਕੇ ਗਏ ਸੀ, ਸੈਕਿੰਡ ਟਾਈਮ ਵੀ ਇਹਨਾਂ ਨੇ Oppo ਦਾ ਫੋਨ ਲਿਆ। ਬੈਟਰੀ ਪਾਵਰ ਵਧੀਆ ਤੇ ਬਹੁਤ ਜ਼ਿਆਦਾ ਵਧੀਆ ਨੇ, ਵਾਟਰ ਰੈਜ਼ਿਸਟ ਮਾਡਲ ਦਿੱਤਾ ਵੀਰੇ ਨੂੰ ਅਸੀਂ। ਤੇ ਆਪਾਂ ਵੀਰ ਨੂੰ thank you ਕਵਾਂਗੇ, ਬਹੁਤ ਜ਼ਿਆਦਾ ਧੰਨਵਾਦ। ਵੀਰ ਹੋਣੀ ਆਪਣੇ ਕੋਲ ਟਰਸਟ ਦਿਖਾ ਰਹੇ ਨੇ। Thank you so much ਵੀਰੇ ਤੁਹਾਡਾ ਦੁਬਾਰਾ ਦੁਬਾਰਾ ਆਉਣ ਲਈ। ਠੀਕ ਹੈ ਵੀਰੇ, thank you so much.